ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਅਸੀਂ ਆਪਣੀ ਸਿਹਤ ਦਾ ਧਿਆਨ ਫਲ ਅਤੇ ਸਬਜ਼ੀਆਂ ਖਾ ਕੇ ਰੱਖਦੇ ਹਾਂ, ਲੇਕਿਨ ਕੀ ਤੁਸੀਂ ਜਾਣਦੇ ਹੋ ਕਿ ਫਲ ਸਿਰਫ ਖਾਣ ਵਾਸਤੇ ਹੀ ਨਹੀਂ, ਬਲਕਿ ਸਾਡੀ ਸਕਿਨ ਵਾਸਤੇ ਵੀ ਬੇਹੱਦ ਜ਼ਰੂਰੀ ਨੇ। ਫਲ ਸਿਹਤ ਲਈ ਹੀ ਨਹੀਂ, ਬਲਕਿ ਸਕਿਨ ਲਈ ਵੀ ਬਹੁਤ ਇੰਪੋਰਟੈਂਟ ਨੇ। ਫਲਾਂ ਦਾ ਫੇਸ ਪੈਕ ਲਾਉਣਾ ਔਰ ਇਸ ਦੇ ਨਾਲ ਹਰ ਤਰ੍ਹਾਂ ਦੀਆਂ ਸਕਿਨ ਦੀਆਂ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹੋ। ਤੁਹਾਨੂੰ ਸਿਰਫ ਇਹ ਜਾਣਨ ਦੀ ਜ਼ਰੂਰਤ ਹੈ ਕਿ ਤੁਹਾਡੀ ਸਕਿਨ ਦੀ ਸਮੱਸਿਆ ਦੇ ਅਨੁਸਾਰ ਫਲਾਂ ਦੀ ਚੋਣ ਕਿਵੇਂ ਕਰਨੀ ਹੈ। ਸੁੰਦਰਤਾ ਮਾਹਿਰ ਸ਼ਹਿਨਾਜ਼ ਹੁਸੈਨ ਦੱਸ ਰਹੇ ਨੇ ਕਿ ਕਿੰਨਾ ਫਲਾਂ ਨਾਲ ਤੁਸੀਂ ਆਪਣੀ ਸੁੰਦਰਤਾ ਨੂੰ ਵਧਾ ਸਕਦੇ ਹੋ। ਅੱਜ ਗੱਲ ਕਰਾਂਗੇ ਪਪੀਤੇ ਦੇ ਬਾਰੇ। ਜੇਕਰ ਤੁਹਾਡੀ ਸਕਿਨ ਆਇਲੀ ਫ੍ਰੀ ਹੈ ਤਾਂ ਤੁਸੀਂ ਪਪੀਤਾ ਜ਼ਰੂਰ ਟਰਾਈ ਕਰੋ। ਵਿਟਾਮਿਨ ਅਤੇ ਖਣਿਜਾਂ ਨਾਲ ਭਰਪੂਰ ਪਪੀਤਾ ਸਕਿਨ ਨੂੰ ਪੋਸ਼ਟ ਦਿੰਦਾ ਹੈ ਅਤੇ ਇਸ ਦੇ ਰੰਗ ਨੂੰ ਸੁਧਾਰਦਾ ਵੀ ਹੈ। ਪਪੀਤਾ ਹਰ ਤਰ੍ਹਾਂ ਦੀ ਸਕਿਨ ਨੂੰ ਸੂਟ ਵੀ ਕਰਦਾ ਹੈ, ਇਸ ਲਈ ਇਸ ਦੀ ਵਰਤੋਂ ਬਿਊਟੀ ਪ੍ਰੋਡਕਟਸ 'ਚ ਵੀ ਅਕਸਰ ਹੀ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਪੀਤੇ ਵਿੱਚ ਮੌਜੂਦ ਐਂਟੀ ਆਕਸਾਈਡ ਸਕਿਨ ਦੇ ਬੁਢਾਪੇ ਲਈ ਬੇਹੱਦ ਜ਼ਰੂਰੀ ਹੈ, ਜਿਵੇਂ ਕਿ ਬੁਢਾਪੇ ਦੇ ਲਈ ਫਾਈਨ ਲਾਈਨਸ ਅਤੇ ਝੁਰੜੀਆਂ ਨੂੰ ਰੋਕਦੇ ਨੇ ਤੇ ਉਸ ਦੇ ਨਾਲ ਹੀ ਪਪੀਤੇ ਦੀ ਵਰਤੋਂ ਕੀਤੀ ਜਾਂਦੀ ਹੈ। ਪਪੀਤੇ ਦਾ ਫੇਸ ਪੈਕ ਲਾਉਣਾ ਸਕਿਨ ਲਈ ਲੰਬੇ ਸਮੇਂ ਤੱਕ ਸਕਿਨ ਨੂੰ ਜਵਾਨ ਬਣਾ ਦਿੰਦਾ ਹੈ। ਪਪੀਤੇ 'ਚ ਮੌਜੂਦ ਪੋਟਾਸ਼ੀਅਮ ਸਕਿਨ ਨੂੰ ਨਮੀ ਦਿੰਦਾ ਹੈ, ਜਿਸ ਦੇ ਕਾਰਨ ਸਾਡੇ ਸਕਿਨ ਹੋਰ ਵੀ ਜ਼ਿਆਦਾ ਜਵਾਨ ਲੱਗਦੀ ਹੈ। ਪਪੀਤੇ ਨੂੰ ਵੀਹ ਮਿੰਟਾਂ ਤੱਕ ਚਿਹਰੇ 'ਤੇ ਲਗਾਉਣ ਨਾਲ ਮੁਹਾਸੇ ਤੋਂ ਛੁਟਕਾਰਾ ਵੀ ਮਿਲਦਾ ਹੈ ਅਤੇ ਸਕਿਨ ਵਿੱਚ ਨਿਖਾਰ ਵੀ ਆਉਂਦਾ ਹੈ। ਇਸ ਦੇ ਲਈ ਤੁਸੀਂ ਫੇਸ ਪੈਕ ਵਿੱਚ ਪਕੇ ਹੋਏ ਪਪੀਤੇ ਦੇ ਗੁੱਦੇ ਨੂੰ ਵੀ ਮਿਲਾ ਸਕਦੇ ਹੋ। ਪਪੀਤਾ ਇੱਕ ਸ਼ਾਨਦਾਰ ਕਲੀਨਜ਼ਰ ਦਾ ਕੰਮ ਵੀ ਕਰਦਾ ਹੈ। ਇਸ 'ਚ ਮੌਜੂਦ ਐਂਜ਼ਾਈਮ ਐਂਡ ਸਕਿਨ ਨੂੰ ਦੂਰ ਕਰਦੇ ਨੇ, ਜੋ ਕਿ ਚਿਹਰੇ ਦੀ ਚਮਕ ਵਧਾ ਦਿੰਦੇ ਨੇ। ਆਇਲੀ ਫ੍ਰੀ ਸਕਿਨ ਲਈ ਪਪੀਤਾ ਬੇਹੱਦ ਫਾਇਦੇਮੰਦ ਹੁੰਦਾ ਹੈ। ਇਹ ਇਸ ਤੋਂ ਵਾਧੂ ਤੇਲ ਫ੍ਰੀ ਅਤੇ ਹਰ ਤਰ੍ਹਾਂ ਦੀ ਸਕਿਨ ਨੂੰ ਸੁੰਦਰਤਾ ਲਈ ਹੋਰ ਵੀ ਜ਼ਿਆਦਾ ਮੋਇਸਟ ਕਰ ਦਿੰਦਾ ਹੈ। ਤੇਜ਼ ਧੁੱਪ ਦੀ ਜੇਕਰ ਗੱਲ ਕਰੀਏ ਤੇ ਟੈਨ ਸਕਿਨ ਵਾਸਤੇ ਵੀ ਇਹ ਬੇਹੱਦ ਫਾਇਦੇਮੰਦ ਹੈ। ਪਪੀਤੇ ਦਾ ਚੋਣ ਸਕਿਨ ਟੈਨ ਨੂੰ ਜਲਦ ਹੀ ਰਿਮੂਵ ਕਰਦਾ ਹੈ। ਇਹ ਸਕਿਨ ਟੈਨ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ ਅਤੇ ਸਕਿਨ ਨੂੰ ਹੋਰ ਵੀ ਜ਼ਿਆਦਾ ਨੈਚੁਰਲੀ ਗਲੋ ਮਿਲਦਾ ਹੈ।